ਅਮਰ ਸਿੰਘ ਚਮਕੀਲਾ ਰਾਤੋਂ ਰਾਤ ਨਹੀਂ ਬਣਿਆ ਸਟਾਰ ਗਾਇਕ। ਗਰੀਬੀ ਵਾਲੀਆਂ ਕਈ ਮੰਜ਼ਿਲਾਂ ਦੀਆਂ ਚੜ੍ਹਿਆ ਪੌੜੀਆਂ। ਵਿਆਹ ਤੋਂ ਪਹਿਲਾਂ ਦੇ ਛੁਪੇ ਹੋਏ ਕਿੱਸੇ ਹੋਏ ਜੱਗ ਜ਼ਾਹਿਰ। ਚਮਕੀਲਾ ਦੇ ਬਚਪਨ ਦੇ ਦੋਸਤ ਨੇ ਦੱਸੀਆਂ ਹੱਡ ਬੀਤੀਆਂ। ਅਮਰ ਸਿੰਘ ਚਮਕੀਲਾ ਕੋਈ ਰਾਤੋਂ ਰਾਤ ਸਟਾਰ ਗਾਇਕ ਨਹੀਂ ਬਣਿਆ, ਸਗੋਂ ਉਸ ਨੂੰ ਗਰੀਬੀ ਵਾਲੀਆਂ ਕਈ ਮੰਜ਼ਿਲਾਂ ਦੀਆਂ ਪੌੜੀਆਂ ਚੜ੍ਹਨੀਆਂ ਪਈਆਂ। ਸਖਤ ਮਿਹਨਤ ਅਤੇ ਮੁਸ਼ੱਕਤ ਕਰਨ ਉਪਰੰਤ ਅਮਰ ਸਿੰਘ ਚਮਕੀਲਾ ਦੁਨੀਆ ਭਰ ਦੇ ਕੋਨੇ-ਕੋਨੇ ਦੇ ਵਿੱਚ ਚਹੇਤਾ ਗਾਇਕ ਬਣਿਆ। ਲੁਧਿਆਣਾ ਨੇੜੇ ਪਿੰਡ ਦੁਗਰੀ ਵਿੱਚ ਜਨਮ ਲੈ ਕੇ ਧਨੀ ਰਾਮ ਦੇ ਉਸ ਪਿੰਡ ਦੀਆਂ ਗਲੀਆਂ ਵਿੱਚ ਨਿੱਕੇ-ਨਿੱਕੇ ਪੈਰ ਵੱਡੇ ਹੋਏ। ਉਸ ਦੇ ਵਾਰਸਾਂ ਮੁਤਾਬਿਕ ਧਨੀ ਰਾਮ ਬਚਪਨ ਦੇ ਵਿੱਚ ਬਹੁਤ ਸ਼ਰਮੀਲਾ ਸੀ। ਜਦੋਂ ਕੋਈ ਵੀ ਪਿੰਡ ਦੀ ਬਜ਼ੁਰਗ ਔਰਤ ਉਸ ਦੇ ਸਾਹਮਣਿਓਂ ਲੰਘਦੀ ਤਾਂ ਉਸ ਦਾ ਸ਼ਰਮ ਦੇ ਨਾਲ ਸਿਰ ਨਾ ਉੱਠਦਾ, ਸਗੋਂ ਨੀਵੀਂ ਪਾ ਕੇ ਅੱਗੋਂ ਲੰਘ ਜਾਂਦਾ। ਘਰ ਵਿੱਚ ਅੱਤ ਦੀ ਗਰੀਬੀ ਹੋਣ ਕਰਕੇ ਅਮਰ ਸਿੰਘ ਚਮਕੀਲਾ ਬਹੁਤੀ ਪੜ੍ਹਾਈ ਵੀ ਨਾ ਕਰ ਸਕਿਆ। ਪੰਜਵੀਂ ਪਾਸ ਕਰਨ ਉਪਰੰਤ ਉਸ ਨੂੰ ਫੈਕਟਰੀ ਵਿੱਚ ਕੰਮ ਕਰਨਾ ਪਿਆ। ਗਾਇਕੀ ਦੇ ਅੰਬਰ ਵਿੱਚ ਧਰੂ ਤਾਰੇ ਵਾਂਗ ਚਮਕੇ ਅਮਰ ਸਿੰਘ ਚਮਕੀਲਾ ਨੇ ਪੰਜਾਬੀ ਸੱਭਿਆਚਾਰਕ ਜੋ ਉਸ ਸਮੇਂ ਮੁਤਾਬਿਕ ਲੋਕ ਸੁਣਦੇ ਸਨ, ਉਸ ਦੇ ਨਾਲ-ਨਾਲ ਧਾਰਮਿਕ ਗੀਤ ਇਹੋ ਜਿਹੇ ਗਾਏ ਜੋ ਉਸ ਸਮੇਂ ਘਰ-ਘਰ ਦਾ ਸ਼ਿੰਗਾਰ ਬਣੇ। ਹੌਲੀ-ਹੌਲੀ ਕਿਵੇਂ ਦਿਨ ਬਦਲੇ ਜਾਂ ਜਵਾਨੀ ਵੇਲੇ ਉਸਨੇ ਕੀ-ਕੀ ਮਿਹਨਤ ਕੀਤੀ, ਆਓ ਸੁਣਦੇ ਹਾਂ ਅਮਰ ਸਿੰਘ ਚਮਕੀਲਾ ਦੇ ਲੰਗੋਟੀਏ ਯਾਰ ਹਰੀ ਰਾਮ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਗੱਲਾਂ ਕਰੂੰਗਾ, ਸੱਚੀਆਂ ਕਰੂੰਗਾ। ਹੁਣ ਤਾਂ ਇੱਥੇ ਕੋਈ ਕਹਿੰਦਾ ਚਮਕੀਲਾ ਮੇਰਾ ਐਂ ਸੀ, ਮੇਰਾ ਐਂ ਸੀ, ਕੋਈ ਐਂ ਕਹਿੰਦਾ, ਕੋਈ ਜਿੰਨੇ ਸਭ ਝੂਠ ਬੋਲੀ ਜਾਂਦੇ ਇੱਥੇ ਆ ਕੇ।
ਤੁਹਾਡਾ ਨਾਂ, ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਹਰੀ ਰਾਮ ਹੈ ਜੀ, ਪਿੰਡ ਦੁਗਰੀ ਦਾ। ਚਮਕੀਲਾ ਮੇਰਾ ਸਾਥੀ ਰਿਹਾ, ਮੈਂ ਤੇ ਬਾਬਾ ਜੀ ਇਕੱਠੇ ਹੀ ਰਹੇ ਹਾਂ।
ਅੱਛਾ, ਤੁਸੀਂ ਬਚਪਨ ਦੇ?
ਬਚਪਨ ਤੋਂ, ਮਤਲਬ ਕੰਮ ਵੀ ਅਸੀਂ ਇਕੱਠਿਆਂ ਨੇ ਕੀਤਾ।
ਕਿੰਨੀ ਉਮਰ 'ਚ ਇਕੱਠੇ ਹੋਏ ਰਹੇ ਸੀ?
ਅਸੀਂ ਰਹੇ ਹਾਂ ਜੀ, ਮੇਰਾ ਖਿਆਲ 8 ਸਾਲ ਇਕੱਠੇ ਰਹੇ, 9 ਸਾਲ।
ਨਹੀਂ, ਬਚਪਨ ਤੋਂ?
ਬਚਪਨ ਤੋਂ ਤਾਂ ਬਾਬੇ ਨਾਲ ਵੱਧ ਰਿਹਾ ਹੈ। ਜਦ ਤੋਂ ਅਸੀਂ ਡਰਾਮਾ ਸ਼ੁਰੂ ਕਰਤਾ ਨਾ, ਹਾਂ, ਜਦ ਤੋਂ ਅਸੀਂ ਇਕੱਠੇ ਰਹਿਣ ਲੱਗ ਗਏ।
ਡਰਾਮਾ ਇਕੱਠੇ ਨੇ ਕੀਤਾ। ਕਿਹੜਾ ਡਰਾਮਾ ਕਰਦੇ ਸੀ?
ਡਰਾਮਾ ਅਸੀਂ ਪੂਰਨ ਭਗਤ ਦਾ ਕਰਦੇ ਸੀ।
ਅੱਛਾ, ਉਹ ਤੁਹਾਡੀ ਮੰਡਲੀ ਦੇ ਵਿੱਚ ਸ਼ਾਮਲ ਸੀ ਅਮਰ ਸਿੰਘ ਚਮਕੀਲਾ?
ਬਿਲਕੁਲ। ਅਮਰ ਸਿੰਘ ਚਮਕੀਲਾ ਪੂਰਨ ਭਗਤ ਦਾ ਰੋਲ ਕਰਦਾ ਸੀ।
ਅੱਛਾ।
ਹਾਂਜੀ।
ਠੀਕ ਹੈ।
ਪੜ੍ਹਾਈ ਬਾਬਾ ਜੀ ਵੈਸੇ ਕਿੰਨੀ ਕੀਤੀ ਚਮਕੀਲਾ ਸਾਹਿਬ?
ਪੰਜ।
ਅੱਛਾ, ਪੰਜ ਕੀਤੀ। ਪੰਜ ਤੋਂ ਬਾਅਦ ਫਿਰ ਕੀ ਕਰਨ ਲੱਗ ਪਏ?
ਫਿਰ ਫੈਕਟਰੀ 'ਚ ਕੰਮ ਕਰਨ ਲੱਗੇ ਸਾਡੇ ਨਾਲ।
ਅੱਛਾ, ਫੈਕਟਰੀ 'ਚ।
ਹਾਂ।
ਇਹ ਜਿਹੜਾ ਛਿੰਦੇ ਦੇ ਸ਼ਾਗਿਰਦ ਬਣੇ, ਉਹ ਕਦੋਂ ਬਣੇ ਫਿਰ?
ਉਹ ਤਾਂ ਬਾਅਦ ਚ ਬਣਿਆ ਜਾ।
ਅੱਛਾ, ਉਹ ਬਾਅਦ ਵਿੱਚ ਬਣੇ।
ਬਾਅਦ ਚ ਬਣਿਆ, ਜਦੋਂ ਇਹਨੇ ਗਾਣਾ LP ਕਰਾਤਾ ਸੀ ਨਾ। ਹਾਂਜੀ। ਉਦੋਂ ਬਾਅਦ ਸ਼ਾਗਿਰਦੀ ਉਹ ਗੁਰੂ ਧਾਰਨਾ
ਸਾਹਮਣੇ ਦੇਖੋ।
ਅੱਛਾ ਜੀ।
ਹਾਂਜੀ, ਉਦੋਂ ਬਾਅਦ ਗੁਰ ਧਾਰਨਾ ਕਰੀ ਉਹਦੇ ਨਾਲ।
ਠੀਕ ਹੈ।
ਸਹੀ ਹੈ ਜੀ।
ਜਿਹੜੇ ਮਤਲਬ ਅਸਲੀ ਜਿਹੜੇ ਉਹਨਾਂ ਦੇ ਉਸਤਾਦ ਸੀਗੇ, ਉਹ ਬਾਬਾ ਜੀ ਸੀਗੇ?
ਬਾਬਾ ਜੀ ਹੈ ਜੀ ਅਸਲੀ।
ਬਾਬਾ ਜੀ ਤੋਂ ਜਿਹੜੇ ਰਾਗਦਾਰੀ ਸਿੱਖੀ ਆ, ਪੱਕੇ ਰਾਗ ਸਿੱਖੇ ਆ, ਉਹਨੇ ਬਾਬਾ ਜੀ ਤੋਂ ਸਿੱਖੇ?
ਬਾਬਾ ਜੀ ਤੋਂ ਸਿੱਖਿਆ ਜੀ।
ਠੀਕ ਹੈ, ਬਾਬਾ ਜੀ ਦਾ ਪੱਕਾ ਨਾਂ ਕੀ?
ਬਹਾਦਰ ਸਿੰਘ ਬਾਵਾ।
ਬਹਾਦਰ ਸਿੰਘ ਬਾਵਾ।
ਹਾਂਜੀ।
ਉਹਨਾਂ ਕੋਲੋਂ ਰਾਗਦਾਰੀ ਸਿੱਖੀ ਹੈ, ਹਾਰਮੋਨੀਅਮ ਸਿੱਖਿਆ ਜਾਂ
ਨਹੀਂ, ਹਾਰਮੋਨੀਅਮ, ਢੋਲਕ ਮਤਲਬ ਬਾਬਾ ਜੀ ਵਜਾਉਂਦੇ ਸੀ। ਹਾਰਮੋਨੀਅਮ ਸਿੱਖਿਆ ਦੇਵ ਤਰੀਕਿਆਂ ਦਾ ਮੁੰਡਾ ਦੇਬੂ। ਅੱਛਾ। ਉਹ ਡਰਾਮੇ ਸਾਡੇ ਨਾਲ ਪੇਟੀ ਵਜਾਉਂਦਾ ਹੁੰਦਾ ਸੀ।
ਦੇਬੂ।
ਦੇਬੂ, ਉਹਦੇ ਕੋਲ ਸਿੱਖਿਆ।
ਅਮਰ ਸਿੰਘ ਚਮਕੀਲਾ ਨੇ ਦੇਬੂ ਕੋਲੋਂ ਹਾਰਮੋਨੀਅਮ ਸਿੱਖਿਆ।
ਹਾਰਮੋਨੀਅਮ ਦੇਬੂ ਕੋਲੋਂ ਸਿੱਖਿਆ।
ਅੱਛਾ, ਤੇ ਜਿਹੜੀ ਤੂੰਬੀ ਸੀ?
ਤੂੰਬੀ ਬਾਅਦ ਚ ਸਿੱਖੀ ਉਹਨੇ। ਤੂੰਬੀ ਇਹਦਾ ਤਾਏ ਦਾ ਮੁੰਡਾ ਸੀ ਪਿਆਰਾ।
ਚਮਕੀਲਾ ਜੀ ਦਾ।
ਚਮਕੀਲੇ ਦੇ ਤਾਏ ਦਾ ਮੁੰਡਾ ਸੀ ਪਿਆਰਾ।
ਅੱਛਾ।
ਉਹ ਤੂੰਬੀ ਵਜਾਉਂਦਾ ਸੀ।
ਅੱਛਾ।
ਉਹ ਇੱਥੇ ਗਾਉਣ ਲੱਗਾ ਸੀਗਾ ਸੱਜਣ ਸਿਆੜੀਆ।
ਅੱਛਾ।
ਉਹਨੇ ਗਾਇਆ ਜੀ, ਬਾਲੀ ਦੋ ਜਹਾਨ ਦਿਆ, ਦਾਤਿਆ ਗਿਆਨ ਦਿਆ, ਇੱਟ ਦਾ ਸਿਰਹਾਣਾ ਲਾ ਕੇ ਸੋਹਣਿਆ।
ਹਾਂ।
ਉਹਨੇ ਗਾਣਾ ਗਾਇਆ ਸੀ ਪਿਆਰੇ ਨੇ, ਉਹ ਤੋਂ ਤੂੰਬੀ ਸਿੱਖਿਆ ਉਹ।
ਉਹ ਰਿਕਾਰਡ ਵੀ ਹੋਇਆ ਸੀ ਗਾਣਾ?
ਹਾਂ, ਉਹ ਦੀ ਕਿਸੇ ਹੋਰ ਕਲਾਕਾਰ ਦਾ ਗਾਣਾ ਸੀਗਾ।
ਠੀਕ ਹੈ।
ਚਾਂਦੀ ਰਾਮ ਦਾ।
ਚਾਂਦੀ ਰਾਮ, ਚਾਂਦੀ।
ਚਾਂਦੀ ਰਾਮ ਦਾ।
ਨਾ ਗਾ
ਗਾ ਸਕਦਾ, ਬਿਲਕੁਲ ਗਾ ਸਕਦਾ। ਇਹ ਮਤਲਬ ਸਾਡੀਆਂ ਚਾਰ ਡਿਊਟੀ ਜੋੜੀਆਂ ਹੁੰਦੀਆਂ ਸੀਗੀਆਂ ਗਾਉਣ ਦੀਆਂ।
ਹਾਂ।
ਚਾਰ ਬੰਦੇ ਸੀ, ਬਾਬਾ ਜੀ ਤੇ ਧਨੀ ਰਾਮ, ਚਮਕੀਲਾ ਸਾਹਿਬ ਤੇ ਲਲਤ ਵਾਲਾ ਸਰਬਣ ਤੇ ਨੌਤੇ ਵਾਲਾ ਗੁੱਜਰ ਵਾਲੀਆ ਪੰਮਾ।
ਅੱਛਾ ਜੀ।
ਲਲਤ ਵਾਲਾ ਸਰਬਣ, ਗੁੱਜਰ ਵਾਲੀਆ ਪੰਮਾ, ਨੰਗਲ ਵਾਲਾ ਬੁੱਧੂ, ਇਹਦੇ ਸਹੁਰਿਆਂ ਦਾ ਮੁੰਡਾ ਸੀ ਬੁੱਧੂ, ਉਹਦਾ ਰਾਜੀ ਸੀ ਉਹਦਾ ਨਾਂ।
ਠੀਕ ਹੈ।
ਉਹਦਾ ਨਾਂ ਰਾਜੀ ਜੀ।
ਅੱਛਾ ਜੀ।
ਇਹ ਡਿਊਟ ਗਾਉਂਦੇ ਹੁੰਦੇ ਸੀ। ਮਤਲਬ ਚਮਕੀਲਾ ਤੀਵੀਂ ਦਾ ਰੋਲ ਕਰਕੇ, ਮਤਲਬ ਕੱਪੜੇ ਨਹੀਂ ਪਾਉਂਦੇ ਜਨਾਨੀ ਵਾਲੇ, ਤੀਵੀਂ ਦੇ ਰੋਲ 'ਚ ਗਾਣੇ ਗਾਉਂਦਾ ਹੁੰਦਾ ਸੀ ਬਾਬਾ ਜੀ ਦੇ ਨਾਲ।
ਉਧਰ ਦੇਖਣਾ, ਸਾਹਮਣੇ ਕੈਮਰੇ ਵੱਲ ਦੇਖਣਾ।
ਹਾਂਜੀ।
ਆਵਾਜ਼ ਤੀਵੀਂ ਵਾਲੀ।
ਆਵਾਜ਼ ਤੀਵੀਂ ਵਾਲੀ ਕੱਢਦਾ ਹੁੰਦਾ ਸੀ। ਹਾਂ, ਉਦੋਂ ਉਹ ਜਦ ਇਹਨੂੰ ਮਤਲਬ ਦੇਖਿਆ ਵੀ ਕਿਤੇ ਨਹੀਂ ਚਾਰਾ ਚੱਲਦਾ, ਫੇਰ ਸਾਨੂੰ ਛੱਡ ਕੇ ਗਾਉਣ ਵੱਲ ਹੋ ਗਿਆ।
ਹਾਂ। ਡਰਾਮਾ ਕਿੰਨੇ ਚਿਰ ਕੀਤਾ ਇਹਨਾਂ ਨੇ?
ਡਰਾਮਾ ਅਸੀਂ ਕੀਤਾ 7 ਸਾਲ।
7 ਸਾਲ ਡਰਾਮਾ ਕੀਤਾ।
ਤੁਸੀਂ ਕਿਹੜਾ ਰੋਲ ਕਰਦੇ ਸੀ ਵਿੱਚ?
ਮੈਂ ਮੰਤਰੀ ਦਾ ਰੋਲ ਕਰਦਾ ਹੁੰਦਾ ਸੀ।
ਅੱਛਾ, ਅੱਛਾ।
ਹਾਂਜੀ।
ਤੁਸੀਂ ਮੰਤਰੀ ਬਣ ਕੇ ਪਰ ਰਹੇ ਗਰੀਬ ਹੀ।
ਬਸ ਜੀ, ਗਰੀਬ ਦੀ ਪਰਮਾਤਮਾ ਜਿਹਦੀ ਬਾਂਹ ਫੜੇ ਉਹਦੀ ਫੜਨੀ ਆ।
ਹਾਂ, ਮੰਤਰੀ ਕਿੰਨਾ ਚਿਰ ਰਹੇ ਫਿਰ ਤੁਸੀਂ?
ਅਸੀਂ 7 ਸਾਲ ਹੀ ਮੰਤਰੀ ਦਾ ਰੋਲ ਕੀਤਾ ਜੀ।
7 ਸਾਲ ਮੰਤਰੀ ਰਹੇ।
ਹਾਂਜੀ।
ਤੇ ਫਿਰ ਖਜ਼ਾਨਾ ਨਹੀਂ ਮਿਲਿਆ?
ਖਜ਼ਾਨਾ ਆਪਾਂ ਕੀ ਕਰਨਾ? ਉਹ ਪਰਮਾਤਮਾ ਦੇ ਮੰਗੋ ਜਿਹੜਾ ਦੇ ਕੇ ਨਾ ਮੰਗੇ। ਅੱਛਾ, ਹੋਰ ਗੱਲ ਆ, ਜਿਹੜੇ ਡਰਾਮੇ ਦੇ ਵਿੱਚ ਖਰਚਾ ਕਰਦਾ ਸੀ, ਹੁਣ ਜਿਹੜੇ ਬੰਦੇ ਨਾਲ ਸੀ, ਵਿਚਾਰੇ ਮਰ ਗਏ, ਤਿੰਨ ਰਹਿ ਗਏ, ਉਹ ਡਰਾਮੇ ਦੇ ਵਿੱਚ ਖਰਚਾ ਮੈਂ ਕਰਦਾ।
ਹਾਂ। ਅੱਛਾ, ਤੇ ਕਿੰਨਾ ਕੁ ਬਣ ਜਾਂਦਾ ਹੁੰਦਾ ਸੀਗਾ ਉਸ ਵੇਲੇ?
ਨਹੀਂ, ਕੋਈ ਵੀ ਮਤਲਬ ਜਿਹੜਾ ਲੱਗਣਾ 2000, 5000, ਜੋ ਵੀ ਲੱਗਣਾ।
ਨਹੀਂ, ਨਹੀਂ, ਜਦੋਂ ਡਰਾਮਾ ਕਰਕੇ ਆ ਗਏ, ਹਿੱਸਾ?
ਡਰਾਮਾ ਕਰਦੇ ਹਿੱਸਾ ਮੈਂ ਕਦੇ ਨਹੀਂ ਲਿਆ ਸੀ।
ਨਹੀਂ, ਬਾਕੀ ਜਿਹੜੇ ਲੈਂਦੇ ਸੀ?
ਅਸੀਂ ਕਦੇ ਨਹੀਂ ਲਿਆ, ਮੈਂ ਨਾ ਲਿਆ, ਨਾ ਬਾਬਾ ਜੀ ਨੇ ਲਿਆ, ਨਾ ਧਨੀ ਰਾਮ ਨੇ ਲਿਆ। ਉਸ ਤੋਂ ਬਾਅਦ ਲੱਗ ਗਿਆ ਸੀ, ਮੇਰਾ ਖਿਆਲ 6 ਕੁ ਮਹੀਨੇ ਬਾਅਦ ਲੱਗ ਗਿਆ ਸੀ।
ਅੱਛਾ, ਆਪਣੀ ਸਟੇਜ ਲਾਣੀ ਸ਼ੁਰੂ ਛਿੰਦਾ ਜੀ ਕੋਲ ਛੱਡਤਾ ਸੀ ਫਿਰ ਉਹਨੇ?
ਲੱਗ ਗਿਆ ਸੀ, ਹਾਂ। ਛਿੰਦਾ ਜੀ ਕੋਲ ਛੱਡਤਾ ਜੀ।
ਠੀਕ ਹੈ।
ਇਹਨੇ
ਗਾਣਾ ਪਹਿਲਾਂ ਉਹਨੇ ਰਿਕਾਰਡ ਕਰਾਇਆ ਸੀ, ਕਿਹੜਾ ਕਰਾਇਆ ਸੀ ਪਤਾ?
ਟਕੂਏ ਟਕੂ ਖੜ ਕੇ ਭੱਜ ਜਾ ਵੀ ਮਿੱਤਰਾ।
ਸਭ ਤੋਂ ਪਹਿਲਾਂ?
ਹਾਂ, ਇਹੀ ਗਾਇਆ ਪਹਿਲਾਂ ਸਭ।
ਲਿਖਿਆ ਕਿਹਦਾ ਉਹ?
ਉਹ ਲਿਖਿਆ ਆਪਦਾ ਹੀ ਇਹਦਾ।
ਅੱਛਾ, ਉਹਨੇ ਉਹ ਕਿੱਦਾਂ ਰਿਹਾ ਸੀ ਉਸ ਵੇਲੇ ਉਹ ਗਾਣਾ?
ਆਪਦਾ ਹੀ ਲਿਖਿਆ, ਹਾਂ। ਬਹੁਤ ਚੜ੍ਹਾਈ ਹੋਈ ਸੀ।
ਅੱਛਾ, ਉਸ ਤੋਂ ਬਾਅਦ ਚੜ੍ਹਾਈ ਹੋਈ?
ਉਸ ਤੋਂ ਬਹੁਤ ਚੜ੍ਹਾਈ ਹੋਈ। ਉਸ ਤੋਂ ਜਦੋਂ ਇਹਨੇ ਗਾਣਾ ਕਰਾਇਆ ਨਾ, ਮੇਰੇ ਨਨੌਰੇ ਮੋਹਪੁਰੇ ਪਿੰਡ, ਉੱਥੇ ਮੈਨੂੰ ਕਹਿੰਦੇ ਹਰੀ, ਮੇਰਾ ਨਾਂ ਹਰੀ ਕਹਿੰਦੇ ਮੈਨੂੰ ਨਨੌਰੇ।
ਹਾਂ।
ਨਾਂ ਤਾਂ ਮੇਰਾ ਹਰੀ ਨਾਮ, ਮੈਨੂੰ ਹਰੀ ਕਹਿੰਦੇ ਨੇ। ਕਹਿੰਦੇ ਹਰੀ ਕਲਾਕਾਰ ਕਰਨਾ। ਮੇਰਾ ਭਰਾ ਸੀਗਾ ਸੇਵਾ ਸਿੰਘ।
ਅੱਛਾ।
ਸਾਡਾ ਬੀਹੀ ਜੀ ਘਰ ਆ ਉੱਥੇ।
ਠੀਕ ਹੈ।
ਉਹ ਮੇਰੇ ਭਰਾ ਨੂੰ ਕਹਿੰਦੇ ਵੀ ਸੇਵੇ ਤੇ ਹਰੀ, ਤੁਸੀਂ ਦੋਨੇ ਤੇ ਚਮਕੀਲੇ ਨਾਲ ਗੱਲ ਕਰੋ, ਜੇ ਗੱਲ ਬਣਦੀ ਆ। ਕੁੜੀ ਦਾ ਵਿਆਹ ਸੀਗਾ। ਕੁੜੀ ਦੇ ਵਿਆਹ 'ਚ 2500 ਰੁਪਏ 'ਚ ਖਾੜਾ ਲਵਾਇਆ ਸੀ ਇਹਦਾ ਅਸੀਂ ਆਪ ਖੁਦ। ਜਦੋਂ 2500 ਦਾ ਇਹਦਾ ਲਵਾਇਆ ਖਾੜਾ, ਉਸ ਤੋਂ ਮਗਰੋਂ ਝੰਬਟੀ ਖਾੜਾ ਦਾ 3500 ਰੁਪਏ 'ਚ ਮੈਂ ਲਵਾਇਆ। ਯਾਨੀ ਦੋ ਖਾੜੇ ਤਾਂ ਅਸੀਂ ਮੈਂ ਆਪ ਲਵਾਏ ਨੇ।
ਅੱਛਾ ਜੀ।
ਹਾਂ, ਜਦੋਂ ਖਾੜੇ ਤੇ ਮੈਨੂੰ ਕਿਤੇ ਦੇਖ ਲੈਂਦੇ ਸੀ, ਮੇਰੀ ਆਸ ਸੀ ਮੈਂ ਜਿੱਥੇ ਗਾਉਣ ਵਾਲਾ ਲੱਗਣਾ, ਮੈਂ ਚਲੇ ਜਾਂਦਾ ਸੀ। ਫਿਰ? ਨਹੀਂ ਸੀ। ਹਾਂ। ਜਦੋਂ ਮੈਂ ਜਾਣਾ, ਉਹਨੇ ਦੇਖ ਲੈਣਾ ਵੀ ਹਰੀ ਰਾਮ ਆ ਗਿਆ।
ਹਾਂ।
ਉਹਨੇ ਪਹਿਲਾਂ ਹੀ ਕਹਿਣਾ ਸਟੇਜ ਤੇ ਆ ਜਾ ਭਾਈ।
ਅੱਛਾ।
ਸਟੇਜ ਤੇ ਜਾਣਾ।
ਹਰੀ ਨਾਮ ਨਾਲ ਇੰਨਾ ਪਿਆਰ ਸੀ ਉਹਦਾ?
ਮੈਂ ਛੱਡ ਅਸੀਂ ਜੋ 3 ਸਾਲ ਇਕੱਠੇ ਰਹੇ, 7 ਸਾਲ। ਬਾਅਦ ਚ ਤਾਂ ਬੰਦੇ ਤਾਂ ਦੂਏ ਹਟ ਗਏ ਸੀ।
ਘਰ ਕਿੰਨੀ ਕਿੰਨੀ ਦੂਰ ਸੀਗੇ ਤੁਹਾਡੇ?
ਇੱਥੋਂ ਜਿਵੇਂ ਆ ਗੱਡੀ ਆ ਬਸ।
ਅੱਛਾ ਜੀ।
ਆਹ ਗੱਡੀ ਆ।
ਮੰਨ ਲਓ 15-20 ਫੁੱਟ ਤੇ।
ਹਾਂ, ਇੱਕਣ ਗੱਡੀ।
ਇਹ ਵੀ ਸੁਣਿਆ ਵੀ ਲੋਕੀ ਵਿਆਹ ਦੇ ਤਰੀਕਾਂ ਵੀ ਪਿੱਛੇ ਪਾ ਲੈਂਦੇ ਸੀ।
ਪਿੱਛੇ ਪਾ ਲੈਂਦੇ ਸੀ, ਪਾ ਲੈਂਦੇ।
ਮਤਲਬ ਉਹਦੇ ਅਖਾੜੇ ਤੋਂ ਬਿਨਾਂ ਵਿਆਹ ਵੀ ਨਹੀਂ ਕਰਦੇ?
ਨਹੀਂ ਕਰਦੇ ਸੀ, ਨਹੀਂ ਕਰਦੇ।
ਠੀਕ ਹੈ।
ਚਲੋ ਜਿੰਨਾ ਚਿਰ ਉਹਦੀ ਵਿਚਾਰੇ ਦੀ ਆਰਜ਼ੂ ਸੀਗੀ, ਭੁਗਤ ਗਿਆ।
ਹਾਂ।
ਠੀਕ ਹੈ, ਅਸੀਂ ਸੀਗੇ ਜਿਹੜੇ ਮਤਲਬ ਨਹੀਂ ਇਸ ਲਾਈਨ ਪਰ ਤੁਰੇ, ਇਹ ਤੁਰ ਪਿਆ, ਇਹ ਕਾਮਯਾਬ ਹੋ ਗਿਆ।
ਹਾਂ। ਹਾਂ।
ਤੁਸੀਂ ਵੀ ਛੱਡ ਦਿੱਤਾ ਕੰਮ?
ਅਸੀਂ ਛੱਡਤਾ।
ਇਹ ਚਮਕੀਲੇ
ਯਾਨੀ ਜਦੋਂ ਅਸੀਂ ਪਹਿਲਾ ਡਰਾਮਾ ਕਰਿਆ, ਸਾਰੀ ਰਾਤ ਦੁਨੀਆ ਹਿੱਲੀ ਨਹੀਂ ਸੀ। ਸਾਰੀ ਰਾਤ। ਕਹਿੰਦੇ ਜਦੋਂ ਹਟੋਗੇ ਉਦੋਂ ਬੈਠੇ। ਤੇ ਅਸੀਂ ਹਾਰ ਕੇ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਪਾਓ ਹੁਣ ਮਾਫ਼।
ਇਹ ਚਮਕੀਲੇ ਦਾ ਵਿਆਹ ਕਦੋਂ ਹੋਇਆ? ਪਹਿਲਾ ਵਿਆਹ ਕਦੋਂ ਹੋਇਆ? ਦੂਜਾ ਵਿਆਹ ਕਦੋਂ ਹੋਇਆ?
ਪਹਿਲਾ ਵਿਆਹ ਮੇਰਾ ਖਿਆਲ ਆ ਵੀ ਮੇਰਾ 76 'ਚ ਹੋਇਆ। ਉਹਦਾ 78 'ਚ ਵਿਆਹ ਹੋਣਾ ਮੇਰਾ ਖਿਆਲ।
ਅੱਛਾ, ਕਿਹੜੇ ਪਿੰਡ ਸੀਗੇ ਸਹੁਰੇ ਇਹਨਾਂ ਦੇ?
ਨੰਗਲਾਂ, ਪੱਖੋਵਾਲ ਨੰਗਲਾਂ।
ਅੱਛਾ, ਪੱਖੋਵਾਲ ਨੰਗਲਾਂ।
ਪੱਖੋਵਾਲ ਨੰਗਲਾਂ।
ਠੀਕ ਹੈ।
ਮੇਰੇ ਤੇ ਬਾਅਦ ਚ ਵਿਆਹ ਹੋਇਆ ਇਹਦਾ।
ਹਾਂ। ਤੇ ਜਿਹੜੀ ਦੂਜੀ ਉਹਨਾਂ ਦੀ ਮੈਰਿਜ ਹੋਈ ਅਮਰਜੋਤ ਨਾਲ, ਉਹ ਕਦੋਂ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਭਰਾਵਾ, ਐਵੇਂ ਝੂਠ ਬੋਲਾਂ।
ਅੱਛਾ, ਉਹਦਾ।
ਜਿਹੜੀ ਚੀਜ਼ ਦਾ ਨਹੀਂ ਪਤਾ।
ਜਿਹੜੇ ਪਹਿਲੀ ਪਤਨੀ ਆ, ਉਹਨਾਂ ਤੋਂ ਬੱਚੇ ਕਿੰਨੇ ਆ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ।
ਠੀਕ ਹੈ।
ਦੋ ਬੱਚੇ ਕੀ ਆ?
ਗੁੱਡੀਆਂ ਦੋਨੇ।
ਦੋਨੇ ਗੁੱਡੀਆਂ?
ਦੋਨੇ ਗੁੱਡੀਆਂ।
ਤੇ ਅਮਰਜੋਤ ਦੇ?
ਅਮਰਜੋਤ ਦੇ ਦੋ ਮੁੰਡੇ ਸੀਗੇ।
ਹਾਂ।
ਇੱਕ ਰਹਿ ਗਿਆ, ਇੱਕ ਪੂਰਾ ਹੋ ਗਿਆ।
ਕਦੋਂ ਪੂਰਾ ਹੋ ਗਿਆ ਜੀ?
ਕਰਿਆ ਇਹ, ਉਦੋਂ ਬਾਅਦ ਨਹੀਂ, ਪਹਿਲਾਂ ਹੀ ਹੋਇਆ ਸੀ ਮੇਰੇ ਖਿਆਲ।
ਬਾਕੀ ਵੈਸੇ ਪਰਿਵਾਰ 'ਚ ਇਹਨਾਂ ਦੇ ਕਿੰਨੇ ਭੈਣ ਭਾਈ ਸੀਗੇ ਚਮਕੀਲੇ ਹੋਣੀ?
ਤਿੰਨ ਭਰਾ ਸੀ।
ਅੱਛਾ ਜੀ।
ਦੋ ਭੈਣਾਂ।
ਠੀਕ ਹੈ। ਹੁਣ ਹੈਗੇ ਇਹਨਾਂ ਦੇ ਪਰਿਵਾਰ 'ਚ?
ਇੱਕ ਭਰਾ ਵਾ।
ਇੱਕ ਭਰਾ ਹੈਗਾ।
ਹਾਂ, ਇੱਕ ਭੈਣ ਆ।
ਉਹ ਵੱਡਾ ਹੈ, ਛੋਟਾ ਹੈ ਭਰਾ?
ਉਹ ਸਾਰਿਆਂ ਨਾਲੋਂ ਛੋਟਾ ਵਾ।
ਉਹ ਵੀ ਇੱਥੇ ਰਹਿੰਦੇ ਆ?
ਕੌਣ? ਕੌਣ, ਇਹਦੀ ਭੈਣ?
ਚਮਕੀਲੇ ਦੇ ਭਰਾ ਭੈਣ।
ਚਮਕੀਲੇ ਦਾ ਭਰਾ ਰਹਿੰਦਾ ਇੱਥੇ ਇੱਕ।
ਅੱਛਾ, ਠੀਕ ਹੈ।
ਇੱਕ ਰਹਿੰਦਾ। ਛੋਟਾ ਸਾਰਿਆਂ ਨੂੰ ਤਾਰੀ।
ਮਾਂ ਬਾਪ ਹੈਗੇ ਇਸ ਵੇਲੇ?
ਕੋਈ ਨਹੀਂ।
ਅੱਛਾ।
ਨਾ ਮਾਂ ਨਾ ਬਾਪ, ਕੋਈ ਨਹੀਂ।
ਠੀਕ ਹੈ।
ਤੇ ਭਰਾ ਦਾ ਜਿਹੜਾ ਉਹ ਕਾਰੋਬਾਰ ਕਿਹੋ ਜਿਹਾ ਹੈ?
ਉਹ ਵਿਚਾਰਾ ਵਿਹਲਾ ਹੈਗਾ ਘਰੇ।
ਅੱਛਾ।
ਕਾਰੋਬਾਰ ਉਹਦਾ ਵਿਚਾਰੇ ਦਾ ਕਾਹਦਾ, ਹੁਣ ਵਿਹਲਾ ਹੈਗਾ।
ਹਾਂ।
ਸੁਣੀ ਜਾਂਦਾ ਘਰਦਿਆਂ ਦੀ, ਖਾਈ ਰੋਟੀ ਪਾਣੀ ਮਿਲੀ ਜਾਂਦਾ, ਵਧੀਆ ਐਸ਼ ਕਰਦੇ ਨੇ।
ਤੁਹਾਨੂੰ ਕਿੰਨਾ ਕੁ ਹੁਣ ਮਾਣ ਮਹਿਸੂਸ ਹੁੰਦਾ ਵੀ ਚਮਕੀਲੇ ਨਾਲ ਤੁਸੀਂ ਰਹੇ ਆ, ਜਿਗਰੀ ਦੋਸਤ ਬਣ ਕੇ?
ਇੱਕੋ ਇੱਕ ਬੰਦਾ ਹੈ ਹੁਣ ਜਿਹੜਾ ਹਰੀ ਨਾਮ ਹੈ, ਉਹ ਉਸ ਵੇਲੇ ਚਮਕੀਲੇ ਦਾ ਸਾਥੀ ਰਿਹਾ, ਜਿਹੜਾ ਇਕੱਠਿਆਂ ਨੇ ਕੰਮ ਕੀਤਾ।
ਹਾਂਜੀ, ਹਾਂਜੀ।
ਹੋਰ ਤਾਂ ਜਿਹੜੇ ਆ ਦੁਨੀਆ ਤੋਂ ਰੁਖਸਤ ਹੋ ਗਏ।
ਰੁੱਸ ਗਏ ਯਾਰ। ਇੱਕ ਤਾਂ ਹੁਣ ਹੀ ਹੋਇਆ ਮੇਰਾ ਮਹੀਨਾ ਕੁ ਹੋਇਆ ਇੱਕ ਬੰਦੇ ਨੂੰ, ਜਿਹੜਾ ਪਿਛਲੇ ਸਾਲ ਇੱਥੇ ਦਿਖਾਇਆ ਵੀ ਜੀ।
ਚੱਕੀ?
ਨਹੀਂ, ਨਹੀਂ, ਉਹ ਮੇਵਾ ਸਿੰਘ, ਮੇਵਾ।
ਅੱਛਾ।
ਮੇਵਾ ਸੀ ਉਹਦਾ ਨਾਂ।
ਠੀਕ ਹੈ।
ਹਾਂ। ਸਾਡੇ ਬੰਦਿਆਂ ਦਾ ਨਾਂ ਬਹੁਤੇ ਨੇ, ਚਰਨ ਸੀਗਾ, ਰਾਮਾ, ਰਾਮਾ, ਜਿਹੜਾ ਉਹ ਹੈ ਨੀ, ਕੀ ਉਹਦਾ ਨਾਂ, ਰਾਏਕੋਟੀ ਕਮਲ, ਉਹ ਵੀ ਸਟੇਜ ਤੇ ਨਚਾਇਆ ਹੋਇਆ ਸਾਡਾ। ਹਾਂ।
ਉਹ ਕੀ ਰੋਲ ਕਰਦਾ ਸੀ?
ਉਹ ਵੀ ਨਾਚ ਨਚਾਰ ਦਾ।
ਅੱਛਾ।
ਹਾਂ, ਇਹ ਗਾਣਾ ਪਹਿਲਾਂ ਸ਼ੁਰੂ ਇਹ ਕਰਦੇ ਹੁੰਦੇ ਸੀ, ਬਾਬਾ ਜੀ ਤੇਰੀ ਬਾਣੀ ਏ ਸਹਾਰਾ ਮੇਰੀ ਜਾਨ ਦਾ।
ਉਹ ਮਤਲਬ ਉਹ ਸਿੱਖੇ ਹੋਏ ਸੀ, ਰਾਗਦਾਰੀ ਸਿੱਖੀ ਹੋਈ ਸੀ?
ਸਿੱਖੀ ਹੋਈ ਸੀ ਇਹਨਾਂ ਦੀ।
ਹਾਂ।
ਹਾਂ।
ਸਾਰੇ ਜਿਹੜੇ ਸਿਖੰਦਰੂ ਸੀਗੇ।
ਹਾਂ।
ਤੇ ਅੱਜ ਜਿਹੜੇ ਗਾਇਕ ਆ, ਉਹ ਸਿਰਫ ਪੈਸੇ ਦੇ ਜ਼ੋਰ ਨਾਲ ਹਨਾ?
ਪੈਸੇ ਦੇ ਜ਼ੋਰ ਨਾਲ ਬਣੇ।
ਉਸ ਵੇਲੇ ਗਾਇਕੀ ਸੀ।
ਹਾਂ, ਸੀਗੀ। ਨਾਲੇ ਕੋਈ ਇਹਨਾਂ ਲਗਜ਼ਰੀ ਗੀਤ ਤਾਂ ਕੋਈ ਗਾਇਆ ਨਹੀਂ। ਐਵੇਂ ਲੋਕਾਂ ਨੂੰ ਫਾਹ ਲਾ ਦੀ ਵੀ ਗੰਦੇ ਗਾਣੇ ਗਾ ਰਿਹਾ, ਇਹ ਗਾ ਰਿਹਾ, ਉਹ ਗਾ। ਅਜੇ ਤਾਂ ਜਿਹੜੇ ਇਹਦੇ ਗਾਣੇ ਨੇ ਕਿਸੇ ਨੇ ਸੁਣੇ ਵੀ ਹੋਣੇ। ਸੁਣੇ ਵੀ ਨਹੀਂ ਹੋਣੇ।
ਇਹ ਗਾਣਾ ਇੱਕ ਗਾਉਂਦਾ ਸੀ, "ਵਾ ਮਿੱਟੀ ਦਾ ਬੁੱਤਾ ਵੇ ਤੇਰੇ ਕੰਮ ਬੱਲੇ, ਕਦੇ ਮਿੱਟੀ ਉੱਤੇ ਕਦੇ ਤੂੰ ਥੱਲੇ।"
ਅੱਛਾ, ਉਹ ਰਿਕਾਰਡਿੰਗ ਨਹੀਂ ਹੋਇਆ?
ਰਿਕਾਰਡਿੰਗ ਨਹੀਂ ਹੋਇਆ।
ਅੱਛਾ।
ਹਾਂ, ਇੱਕ ਇਹ ਗਾਣਾ ਗਾਉਂਦਾ ਸੀ, "ਰੇਸ਼ਮੀ ਚੁੰਨੀ ਦੇ ਉੱਤੇ ਗੋਟਾ ਲਾ ਕੇ ਰੱਖੇ, ਤੇਰੀ ਮਾਂ ਬੱਲੀਏ ਮੁਟਿਆਰ, ਬਾਬੇ ਦਾ ਭਰ ਤੋਪਾ ਸਾਡਾ ਬਾਬਾ ਲੰਬੜਦਾਰ।"
ਮਤਲਬ ਤੁਹਾਨੂੰ ਸਾਥੀਆਂ ਨੂੰ ਪਤਾ ਸੀ ਤਾਂ ਰਿਕਾਰਡਿੰਗ ਨਹੀਂ ਹੋਈ?
ਰਿਕਾਰਡਿੰਗ ਨਹੀਂ ਹੋਈ।
ਹਾਂ, ਉਹ ਬਾਅਦ ਵਿੱਚ ਕੀਤੇ ਰਿਕਾਰਡਿੰਗ ਕਿਸੇ ਨੇ?
ਕਿਸੇ ਨੇ ਨਹੀਂ ਕੀਤੀ। ਕਿ ਜਦੋਂ ਕਿਸੇ ਨੂੰ ਪਤਾ ਹੀ ਨਹੀਂ, ਕਰੂ ਕਿਵੇਂ?
ਹਾਂ। ਉਹ ਹੋਰ ਕੋਈ ਗਾਣਾ ਉਹਦਾ ਜਿਹੜਾ?
ਉਹ ਇੱਕ ਗਾਣਾ ਸੀਗਾ ਆਹ, ਵੀ ਮੈਂ ਲੋਪੋਂ ਦੀ ਸੁਨਿਆਰ ਵੀ ਮਾਰੀ ਨਾ ਗੁਲੇਲ ਗੁੱਜਰਾ।
ਅੱਛਾ।
ਇਹ ਗਾਣੇ ਤੁਸੀਂ ਸਟੇਜਾਂ ਤੇ ਗਾਉਂਦੇ ਰਹੇ ਆ?
ਗਾਉਂਦੇ ਰਹੇ ਹਾਂ ਅਸੀਂ।
ਅੱਛਾ।
ਹਾਂ, ਇੱਕ ਗਾਣਾ ਜਦੋਂ ਪੂਰਨ ਦਾ ਰੋਲ ਕਰਦੇ ਨੇ, ਅਛਰਾਂ ਜਦੋਂ ਆਉਂਦੀ ਆ, ਅੰਨ੍ਹੀ ਬਣ ਕੇ ਆਉਂਦੀ ਹੁੰਦੀ ਆ। ਹਾਂ। ਅਛਰਾਂ ਪੂਰਨ ਨੂੰ ਵੱਢਣ ਜਾਂਦੇ ਤੇ ਖੂਹ ਸੁੱਟਦੇ ਆ ਜਦੋਂ।
ਹਾਂ, ਹਾਂ।
ਅਛਰਾਂ ਬਣ ਕੇ ਆਉਂਦੀ ਆ, ਉੱਥੇ ਗਾਣਾ ਗਾਉਂਦੇ ਹੁੰਦੇ ਸੀ, "ਠਹਿਰੋ ਵੇ ਜੱਲਾਦੋ ਮੇਰੀ ਬੇਨਤੀ ਹੈ ਇੱਕ", ਅਛਰਾਂ ਗਾਉਂਦੀ ਹੁੰਦੀ ਆ, "ਠਹਿਰੋ ਵੇ ਜੱਲਾਦੋ ਮੇਰੀ ਬੇਨਤੀ ਹੈ ਇੱਕ, ਰੋਂਦੀ ਪਿੱਠ ਤੋਂ ਲੰਘ ਗਈ ਦਿਹਾੜੀ, ਵੀ ਪੂਰਨ ਮੇਰੇ ਨੂੰ ਮਿਲਣ ਤੋਂ ਇੱਕ ਜਾਂਦੀ ਇੱਕ ਵਾਰੀ।" ਉਹ ਕਹਿੰਦਾ ਸੀ, "ਲੋਹੇ ਦਾ ਸਮਾਨ ਪੁੱਤ ਮਿੱਟੀ ਦਾ ਨਹੀਂ ਤੇਰਾ। ਉੱਥੇ ਕਰਮਾਂ ਦੇ ਹੋਣਗੇ ਨਿਬੇੜੇ, ਵੀ ਚੁੱਪ ਕਰ ਮੁੜ ਘਰ ਨੂੰ, ਆਖੇ ਲੱਗ ਜਾ ਤੂੰ ਮੰਮੀਏ ਨੀ ਮੇਰੇ।"
ਨਹੀਂ, ਤੁਸੀਂ ਗਾਉਂਦੇ ਵੀ ਰਹੇ ਹੋ?
ਗਾਉਂਦੇ ਰਹੇ ਹਾਂ ਜੀ।
ਤੁਸੀਂ ਫਿਰ ਗਾ ਕੇ ਇੱਕ ਸਿਖਾ ਦਿਓ।
ਨਾ ਜੀ, ਮੈਨੂੰ ਇੰਨਾ ਨਹੀਂ ਮੇਰੇ ਹੋਇਆ ਜੀ।
ਹਾਂ, ਹੁਣ ਨਹੀਂ ਗਾਣਾ?
ਆਪਾਂ ਨਹੀਂ।
ਹੁਣ ਨਹੀਂ ਰੂਹ ਕਰਦੀ ਗਾਣ ਇੰਨੇ ਹੀ ਰੂਹ ਜਿਹੜੀ ਆ ਉਹ ਓਪਰੀ ਹੋ ਗਈ।
ਨਾ ਜੀ, ਨਾ, ਨਾ।
ਜਦੋਂ ਚਮਕੀਲੇ ਦੀ ਮੌਤ ਹੋਈ ਆ, ਤੁਸੀਂ ਕਿੱਥੇ ਸੀ ਉਸ ਵੇਲੇ? ਕਦੋਂ ਖਬਰ ਤੁਹਾਨੂੰ ਮਿਲੀ ਆ?
ਅਸੀਂ ਫੈਕਟਰੀ ਸੀ, ਮੇਰੇ ਭਰਾ ਦੀ ਫੈਕਟਰੀ ਸੀ।
ਅੱਛਾ ਜੀ।
ਹਾਂ।
ਫੈਕਟਰੀ 'ਚ ਕੰਮ ਕਰਦੇ ਸੀ ਤੁਸੀਂ?
ਨਾ, ਮੇਰੇ ਭਰਾ ਦੀ ਖੁਦ ਫੈਕਟਰੀ ਸੀ ਆਪਣੀ।
ਅੱਛਾ।
ਹਾਂਜੀ।
ਤੇ
ਖਬਰ ਕਿੱਦਾਂ, ਕਿਸੇ ਨੇ ਆ ਕੇ ਦੱਸਿਆ ਤੁਹਾਨੂੰ?
ਆ ਕੇ ਦੱਸਿਆ ਕਿਸੇ ਨੇ, ਦੱਸਿਆ ਕਿਸੇ ਨੇ।
ਠੀਕ ਹੈ।
ਅਖਬਾਰ 'ਚ ਖਬਰ, ਮਤਲਬ ਖਬਰਾਂ 'ਚ ਆ ਗਿਆ ਜੀ, ਰੇਡੀਓ 'ਚ।
ਠੀਕ ਹੈ।
ਹਾਂ।
ਰੇਡੀਓ ਚੱਲਦੇ ਸੀ ਉਸ ਵੇਲੇ?
ਹਾਂ, ਰੇਡੀਓ ਚੱਲਦੇ ਸੀ।
ਅੱਛਾ, ਤੁਹਾਡੇ ਕੋਲ ਰੇਡੀਓ ਸੀ?
ਟੀਵੀ। ਟੀਵੀ 'ਚ ਖਬਰ ਆ ਗਈ।
ਅੱਛਾ।
ਜਿਹੜਾ ਸੰਸਕਾਰ ਕੀਤਾ ਤੇ ਕਿੰਨਵੇਂ ਦਿਨ ਕੀਤਾ ਫਿਰ ਇਹਨਾਂ ਦਾ?
ਦੂਜੇ ਦਿਨ।
ਅੱਛਾ, ਦੂਜੇ ਦਿਨ।
ਦੂਜੇ ਦਿਨ।
ਤੇ ਪਿੰਡ ਦੇ ਸੀਵਿਆਂ ਜਾ ਕੇ ਕੀਤਾ?
ਇੱਥੇ ਕੀਤਾ। ਹਾਂ। ਜਿਹੜੀ ਇਹ ਸਮਾਧ ਬਣਾਈ ਆ, ਇਹ ਬਾਬਾ ਜੀ ਦੀ ਮਿੱਟੀ ਪਾਈ ਹੋਈ ਆ ਘੜੇ ਦੇ ਵਿੱਚ।
ਬਾਬਾ ਜੀ ਨੇ ਆਪਣੇ ਹੱਥੀਂ ਕੀਤਾ?
ਹਾਂ, ਬਾਬਾ ਜੀ ਨੇ ਆਪਣੇ ਹੱਥੀਂ ਘੜੇ 'ਚ ਮਿੱਟੀ ਪਾਈ ਹੋਈ ਆ।
ਠੀਕ ਹੈ।
ਉਹਦੀ ਸਮਾਧ ਬਣਾਈ ਹੋਈ ਆ।
ਬਾਬਾ ਜੀ ਕਦੋਂ ਕੁ ਜਿਹੜੇ ਦੁਨੀਆ ਤੋਂ ਪੂਰੇ ਚਲੇ ਗਏ?
ਉਹਨੂੰ ਹੋ ਗਏ ਜੀ 6-7 ਮਹੀਨੇ ਹੋ ਗਏ।
6-7 ਮਹੀਨੇ ਪਹਿਲਾਂ ਉਹ ਚਲੇ ਗਏ।
ਹਾਂ ਜੀ।
ਤੇ ਫਿਰ ਹੁਣ ਪੁਰਾਣੇ ਸਾਥੀਆਂ ਦੇ ਵਿੱਚੋਂ ਫਿਰ ਕਿੰਨੇ ਕੁ ਸਾਥੀ ਉਹਦੇ ਹੈਗੇ?
ਤਿੰਨ ਰਹਿ ਗਏ।
ਤਿੰਨ ਹੈ?
ਤਿੰਨ।
ਕਿਹੜਾ ਕਿਹੜਾ?
ਇੱਕ ਮੈਂ ਆ, ਇੱਕ ਦੌਲਾ, ਇੱਕ ਰਾਮ ਲਾਲ।
ਹਾਂ। ਅੱਛਾ।
ਹਾਂ, ਇੱਥੇ ਆ ਇਹਦੇ ਖੱਤਿਆਂ ਦੇ ਪਿੱਛੇ ਮੋਟਰ ਸੀਗੀ ਇੱਕ।
ਹਾਂ।
ਇੱਥੇ ਰਾਤ ਨੂੰ ਰਿਹਰਸਲ ਕਰਨ ਹੁੰਦੀ ਡਰਾਮੇ ਦੀ।
ਅੱਛਾ।
2-2 ਵਜੇ ਤੱਕ, 3-3 ਵਜੇ ਤੱਕ ਲੱਗੇ ਰਹਿੰਦੇ ਸੀ।
ਜਦੋਂ ਚਮਕੀਲਾ ਜੀ ਗਾਉਂਦੇ ਸੀ ਸਟੇਜ ਤੇ, ਬਾਅਦ ਮਸ਼ਹੂਰ ਹੋ ਗਏ।
ਹਾਂ।
ਉਦੋਂ ਵੀ ਤੁਹਾਡੇ ਨਾਲ ਇਹੀ ਯਾਰੀ ਫਿਰ ਮਿਲਦਾ ਸੀ?
ਰਹੀ। ਰਹੀ ਆ।
ਰਹੀ ਆ।
ਹਾਂ, ਰਹੀ ਆ, ਇਹ ਨਹੀਂ ਵੀ ਨਹੀਂ ਰਹੀ, ਰਹੀ ਆ। ਹਾਂ।
ਕੋਈ ਏਦਾਂ ਵੀ ਸੁਣਿਆ ਵੀ ਧਮਕੀ ਆਉਂਦੀ ਸੀ ਜਾਂ ਉਹਨਾਂ ਨੂੰ ਕਿੱਦਾਂ?
ਬਈ ਇਹ ਨਹੀਂ ਆਪਾਂ ਕਹਿ ਸਕਦੇ, ਜਦੋਂ ਆਪਾਂ ਨੂੰ ਕੋਈ ਗੱਲ ਹੀ ਨਹੀਂ ਦੱਸਦਾ ਸੀ ਆ ਕੇ।
ਹਾਂ।
ਜਾਂ ਮੇਰੇ ਨਾਲ ਬਾਬੇ ਨੇ ਜਦੋਂ ਕਿਤੇ ਉਹਨੇ ਆਉਣਾ ਰਾਤ ਬਰਾਤੇ, ਅਸੀਂ 8 ਵਜੇ ਤੱਕ ਕੋਈ ਧਰਮਸ਼ਾਲਾ ਦਾ ਥੜਾ ਵਾ।
ਹਾਂ। ਅੱਛਾ।
ਦੁੱਗਰੀ।
ਹਾਂ।
ਜਿੰਦੇ ਘਰ ਤੋਂ ਥੋੜ੍ਹਾ ਜਿਹਾ ਥੜਾ ਨਹੀਂ ਬਣਿਆ ਅੱਗੇ ਆ ਕੇ, ਉੱਥੇ ਬੈਠੇ ਹੁੰਦੇ ਸੀ, ਆਉਣਾ ਉਹਨੇ।
ਹਾਂ। ਅੱਛਾ।
ਟੋਕਰੀ ਵਾਲਾ ਸਾਈਕਲ ਸੀ।
ਹਾਂ।
ਹਾਂ, ਟੋਕਰੀ ਵਾਲਾ ਸਾਈਕਲ ਹੁੰਦਾ ਸੀ, ਉੱਥੇ ਸਾਈਕਲ ਖੜਾਉਣਾ।
ਤੇ ਪੈਗ ਪੁੱਗ ਦਾ ਕਿੱਦਾਂ ਚੱਲਦਾ ਸੀ?
ਪੈਗ ਪੁੱਗ ਦਾ ਬਾਅਦ ਚ ਲਾਉਣ ਲੱਗ ਗਿਆ, ਪਹਿਲਾਂ ਨਹੀਂ ਸੀ।
ਪਹਿਲਾਂ ਨਹੀਂ ਲਾਉਂਦਾ।
ਪਹਿਲਾਂ ਨਹੀਂ ਸੀ।
ਜਦੋਂ ਤੁਸੀਂ ਇਕੱਠੇ ਸੀਗੇ ਉਦੋਂ ਨਹੀਂ ਪੈਗ ਲਾਉਂਦਾ ਸੀ?
ਨਾ। ਬਿਲਕੁਲ ਨਹੀਂ।
ਉਦੋਂ ਸੂਫੀ ਸੀ, ਹੈਂ?
ਬਿਲਕੁਲ ਸੂਫੀ।
ਤੇ ਬੋਲਬਾਣੀ ਕਿਹੋ ਜਿਹੀ ਸੀਗੀ?
ਵਧੀਆ ਸੀ।
ਤੁਹਾਡੇ ਨਾਲ ਕਿਹੋ ਜਿਹਾ ਵਤੀਰਾ ਸੀਗਾ ਆਂਢ ਗੁਆਂਢ ਚ?
ਵਧੀਆ ਸੀ। ਹਾਂ, ਵਧੀਆ ਸੀ। ਮੇਰਾ ਚਾਚਾ ਲੱਗਦਾ ਸੀ, ਮੇਰਾ ਚਾਚਾ ਤਾਂ ਉਹਨੂੰ ਕਹਿੰਦਾ ਨਹੀਂ ਸੀ।
ਹਾਂ।
ਮੇਰੇ ਤੋਂ ਛੋਟਾ ਸੀ।
ਯਾਰ ਦੋਸਤ।
ਤੁਹਾਡੇ ਤੋਂ ਛੋਟਾ ਸੀ ਉਮਰ ਚ?
ਮੇਰੇ ਤੋਂ ਛੋਟਾ ਸੀ 5 ਸਾਲ।
ਤੁਹਾਡੇ ਤੋਂ 5 ਸਾਲ ਛੋਟਾ ਸੀ?
5 ਸਾਲ ਛੋਟਾ ਸੀ।
ਅੱਛਾ।
ਹਾਂਜੀ।
ਤੇ ਤੁਹਾਡਾ ਚਾਚਾ ਲੱਗਦਾ ਸੀ?
ਹਾਂਜੀ।
ਤੇ ਤੁਸੀਂ ਫਿਰ ਚਾਚਾ ਕਹਿ ਕੇ ਬੁਲਾਉਂਦੇ ਸੀ?
ਚਾਚਾ ਨਹੀਂ ਕਹਿੰਦੇ ਸੀ।
ਹਾਂ।
ਧਨੀ ਰਾਮ।
ਧਨੀ ਰਾਮ ਕਹਿੰਦੇ ਸੀਗੇ।
ਧਨੀ ਰਾਮ ਕਹਿੰਦੇ ਸੀ।
ਬਚਪਨ ਦਾ ਨਾਂ ਧਨੀ ਰਾਮ।
ਹਾਂ, ਬਚਪਨ ਦਾ ਨਾਮ ਧਨੀ ਰਾਮ।
ਤੇ ਬੜਾ ਹੋ ਕੇ ਬਣਿਆ ਅਮਰ ਸਿੰਘ ਚਮਕੀਲਾ, ਅਮਰ ਹੋ ਗਿਆ।
ਅਮਰ ਸਿੰਘ। ਅਮਰ ਹੋ ਗਿਆ।
ਤੇ ਅੱਜ ਵੀ ਦੇਖ ਲਓ।
ਅਮਰ ਹੀ ਆ, ਅਮਰ ਰਹੂਗਾ।
8 ਮਾਰਚ 1988 ਨੂੰ।
ਹਾਂ, ਅਮਰ ਰਹੂਗਾ ਉਹ।
ਤੇ ਅੱਜ ਵੀ ਮੇਲੇ ਜਿਹੜੇ
ਮੇਲਾ ਲੱਗਦੇ ਰਹਿਣੇ ਨੇ।
ਕਿੰਨਾ ਰਸ਼ ਆ ਅੱਜ?
ਲੱਗਦੇ ਰਹਿਣੇ ਨੇ ਮੇਲੇ। ਚੰਗੇ ਬੰਦੇ ਦੇ ਮੇਲੇ ਲੱਗਦੇ ਹੁੰਦੇ ਨੇ। ਜਿਹੜਾ ਚੰਗਾ ਬੰਦਾ ਹੋਵੇ ਉਹਦੇ ਮੇਲੇ ਲੱਗਦੇ ਹੁੰਦੇ ਨੇ ਜੀ।
ਤੇ ਤੁਹਾਡੇ ਬਚਪਨ ਦਾ ਸਾਥੀ ਹੈ, ਕਿਹੋ ਜਿਹਾ ਮਾਣ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਂ ਤਾਂ ਵਧੀਆ ਕਰ ਰਿਹਾ ਜੀ ਮੈਂ ਤਾਂ। ਅਸੀਂ ਤਾਂ ਕਹਿੰਦੇ ਵਧੀਆ, ਵਿਚਾਰੇ ਦਾ ਨਾਮ ਚਮਕਦਾ ਵਾ, ਚਮਕਦਾ ਰਹੇ, ਰਹਿੰਦੀ ਦੁਨੀਆ ਤੱਕ ਰਹੇ। ਸਾਨੂੰ ਕਿਸੇ ਦਾ ਲਾਲਚ ਨਹੀਂ।
ਕਿਸੇ ਦੇ ਨਸੀਬੀ ਹੁੰਦਾ ਹੈ।
ਹਾਂ ਜੀ।
ਉਹਨਾਂ ਨੇ ਦੁਨੀਆ ਤੇ ਕਰਮ ਹੀ ਇਹੋ ਜਿਹਾ ਕੀਤਾ।
ਕਰਮ ਹੀ ਇਹੋ ਜਿਹਾ ਕੀਤਾ ਜੀ।
ਜਿਹਦੇ ਨਾਲ ਉਹਦਾ ਨਾਂ ਜਿਹੜਾ ਹੈ ਉਹ ਰਹਿੰਦੀ ਦੁਨੀਆ ਤੱਕ ਰਹੂਗਾ ਅਮਰ।
ਹਾਂਜੀ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰੀ ਰਾਮ ਜੀ, ਤੁਸੀਂ ਜਾਣਕਾਰੀ ਦਿੱਤੀ ਹੈ।